ਗਊ ਭੈਂਸ ਮੰਗੂ ਲਾਵੇਰੀ, ਗਊ ਭੈਂਸ ਮੰਗੂ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਇੱਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਘਰ ਕੀ ਗੀਹਨ ਚੰਗੀ, ਜਨ ਧਨ ਨਾ ਲੇਵੈ ਮੰਗੀ, ਜਨ ਧਨ ਨਾ ਲੇਵੈ, ਜਨ ਧਨ ਨਾ ਲੇਵੈ ਮੰਗੀ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਦੂਜਿਆਂ ਨੂੰ ਵੇਖ ਕੇ ਦਿਲ ਵਿੱਚ ਲਾਲਚ ਆਣੀ, ਤਰਸਣਾ, ਕਾਸ਼ ਇਹ ਮੇਰੇ ਕੋਲ ਹੋਵੇ। ਇਹਨੂੰ ਚੋਪੜੀ ਪ੍ਰੀਤ ਕਹਿੰਦੇ ਨੇ, ਇਹਨੂੰ ਵੇਖ ਪਰਾਈ ਚੋਪੜੀ ਕਹਿੰਦੇ ਨੇ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਿਹੜੇ ਦੂਜਿਆਂ ਨੂੰ ਦੇਖਦੇ ਨੇ, ਬਾਕੀ ਤੇ ਸਾਰੇ ਸੁਖੀ ਨੇ, ਮੈਂ ਦੁਖੀ ਹਾਂ। ਪਤਨੀ ਕਹਿੰਦੀ ਬਾਕੀ ਸਾਰੀਆਂ ਸੁਖੀ ਨੇ, ਸਿਰਫ ਮੇਰਾ ਤੁਹਾਡੇ ਨਾਲ ਗਲਤ ਵਿਆਹ ਹੋ ਗਿਆ। ਪਤੀ ਕਹਿੰਦਾ ਮੇਰਾ ਤੇਰੇ ਨਾਲ ਗਲਤ ਵਿਆਹ ਹੋ ਗਿਆ। ਬੱਚੇ ਕਹਿੰਦੇ ਨੇ ਮੈਂ ਗਲਤ ਘਰ ਮੇਂ ਪੈਦਾ ਹੋ ਗਿਆ ਹੂੰ। ਲੋਕੀ ਕਹਿੰਦੇ ਨੇ ਮੈਂ ਗਲਤ ਦੇਸ਼ ਮੇਂ ਪੈਦਾ ਹੋ ਗਿਆ ਹੂੰ। ਪਰਾਈ ਚੋਪੜੀ। ਆਪਣੇ ਦੁੱਖਾਂ ਤੋਂ ਅਸੀਂ ਇਤਨੇ ਦੁਖੀ ਨਹੀਂ ਜਿਤਨਾ ਦੂਸਰਿਆਂ ਦੇ ਸੁੱਖਾਂ ਤੋਂ ਅਸੀਂ ਦੁਖੀ ਹਾਂ। ਫਰਜ਼ ਕਰੋ ਮੈਂ ਇਸ ਆਫਿਸ ਵਿੱਚ ਕੰਮ ਕਰਦਾ, ਮੇਰੀ ਤਨਖਾਹ 40,000 ਹੈ। ਕੋਈ ਹੋਰ ਬੰਦਾ ਵੀ ਕੰਮ ਕਰਦਾ ਹੈ, ਉਸ ਦੀ ਤਨਖਾਹ ਵੀ 40,000 ਸੀ, ਪਰ ਬੌਸ ਨੇ ਉਹਨੂੰ ਤਨਖਾਹ 40 ਦੀ 60 ਦੇ ਦਿੱਤੀ। ਮੈਂ ਆਪਣੇ 40 ਨਾਲ ਬੜਾ ਚੰਗਾ ਭਲਾ ਖੁਸ਼ ਸੀ, ਲੇਕਿਨ ਉਸਕੋ 60 ਕਿਉਂ ਦੇ ਦੀਏ? ਇਹ ਵਾਲੀ ਜਿਹੜੀ ਸੋਚ ਹੈ ਨਾ, ਫਲਾਣਿਆਂ ਕੋਲ ਇਹ ਸੁੱਖ ਆਇਆ, ਫਲਾਣਿਆਂ ਕੋਲ ਇਹ ਸੁੱਖ ਆਇਆ, ਇਹ ਪਰਾਈ ਚੋਪੜੀ। ਕਹਿੰਦੇ ਨੇ ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ। ਠੰਡਾ ਪਾਣੀ does not mean cold water. ਰੁੱਖੀ ਸੁੱਖੀ ਮੀਨ ਸਾਦਗੀ। ਇਹ ਜਿਤਨੀ ਵਿਆਹ ਸ਼ਾਦੀ ਤੇ ਦਿਖਾਵੇ ਵਧੇ ਨੇ, ਇਹ ਅਸੀਂ ਇੱਕ ਦੂਜੇ ਨੂੰ ਦੇਖ ਕੇ ਵਧਾਏ ਨੇ, ਪਰ ਸਿੰਪਲੀਸਿਟੀ 'ਚ ਆ ਜਾਣਾ, ਭਾਵੇਂ ਕੋਲ ਲੱਖਾਂ ਕਰੋੜਾਂ ਹੋਣ, ਐਕਸਟਰਾਵਗੈਂਸੀ ਨਾ ਕਰਨਾ, 10-10 ਲੱਖ ਦੇ ਗੇਟ ਨਾ ਬਣਾਉਣਾ ਅਤੇ ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦੇਣਾ, ਲੋੜਵੰਦ ਨੂੰ ਟਿਊਸ਼ਨ ਪੜ੍ਹਨ ਵਾਸਤੇ ਪੈਸੇ ਦੇ ਦੇਣੇ, ਕਿਸੇ ਦੀ ਝੁੱਗੀ ਬਣਵਾ ਦੇਣੀ। ਇਹ ਸਾਧ ਸੰਗਤ ਜੀ, ਇਹ ਤੇ ਕੰਮ ਹੈ ਰੁੱਖੀ ਸੁੱਖੀ ਖਾਏ ਕੇ। ਮੇਰੇ ਕੋਲ 10 ਕਰੋੜ ਹੋਣ ਔਰ ਮੈਂ ਕਿਸੇ ਗਰੀਬ ਦਾ ਭਲਾ ਕਰ ਦਿਆਂ, ਇਹਨੂੰ ਰੁੱਖੀ ਸੁੱਖੀ ਖਾਏ ਕੇ ਕਹਿੰਦੇ ਨੇ। ਸਾਦਗੀ, ਸਿੰਪਲੀਸਿਟੀ। ਭਾਵੇਂ ਮੇਰੇ ਕੋਲ ਢੇਰਾਂ ਪੈਸੇ ਹੋਣ, ਮੈਂ ਆਪਣੇ ਪੁੱਤਰ ਦੇ ਵਿਆਹ ਤੇ ਦਿਖਾਵਾ, ਸ਼ੋਅ ਆਫ ਨਹੀਂ ਕਰਾਂਗਾ। ਇਹਨੂੰ ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸੈ ਜੀਉ। ਦੂਸਰਿਆਂ ਨੂੰ ਦੇਖ ਦੇਖ ਕੇ ਨਾ ਤਰਸਣਾ, ਨਾ ਕਿਰਸਣਾ, ਨਾ ਮਨ ਅੰਦਰ ਕੋਈ ਲਿਆਣਾ। ਫਰੀਦ ਜੀ ਸਾਨੂੰ ਸਮਝਾਉਂਦੇ ਨੇ। ਹੁਣ ਕਹਿੰਦੇ ਨੇ ਸੰਤੋਖ ਦਾ ਆਟਾ ਸਿੱਖ ਖਾਣਾ। ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੂਣ। ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੂਣ। ਅੱਗੇ ਗਏ ਸਿੰਝਾਪ ਸਨ, ਚੋਟਾਂ ਖਾਸੀ ਕੌਣ। ਅੱਗੇ ਗਏ ਸਿੰਝਾਪ ਸਨ, ਚੋਟਾਂ ਖਾਸੀ ਕੌਣ। ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੂਣ। ਹੁਣ ਅਸੀਂ ਅੰਦਰ ਦੀ ਗੱਲ ਸਮਝ ਰਹੇ ਹਾਂ। ਇੱਕ ਨਾ ਆਟਾ ਦਾ ਅਗਲਾ ਦਾ ਮਤਲਬ ਇਹ ਨਹੀਂ ਹੈ ਵੀ ਕਈਆਂ ਕੋਲ ਤਾਂ ਢੇਰ ਸਾਰਾ ਆਟਾ ਹੈ ਔਰ ਕਈਆਂ ਨੂੰ ਖਾਣ ਵਾਸਤੇ ਲੂਣ ਨਹੀਂ ਹੈ। ਬਾਹਰਲੀ ਗੱਲਾਂ ਨਹੀਂ ਚੱਲ ਰਹੀਆਂ। ਗੁਰੂ ਸਾਹਿਬ ਬਾਣੀ ਰਾਹੀਂ ਸਮਝਾਉਂਦੇ ਨੇ, ਇੱਕ ਨਾ ਆਟਾ ਅਗਲਾ। ਕਈਆਂ ਕੋਲ ਸੰਤੋਖ ਬਹੁਤ ਸਾਰਾ ਹੁੰਦਾ ਹੈ, ਸੰਤੋਖ ਦਾ ਆਟਾ ਬਹੁਤ ਹੁੰਦਾ ਹੈ, ਪਰ ਕਈਆਂ ਕੋਲ ਸੰਤੋਖ ਦਾ ਆਟਾ ਨਹੀਂ ਹੁੰਦਾ। ਇੱਕ ਨਾ ਨਾਹੀ ਲੂਣ। ਲੂਣ ਹੁੰਦਾ ਖਾਣਾ, ਅਕਿਰਤਘਣ ਨਾ ਹੋਣਾ, ਥੈਂਕਲੈਸ ਨਾ ਹੋਣਾ। ਜਦੋਂ ਅਸੀਂ ਇੱਕ ਦੂਜੇ ਦੇ ਨਾਲ ਆਪਣੇ ਘਰਾਂ ਵਿੱਚ, ਆਪਣੇ ਦੋਸਤਾਂ ਮਿੱਤਰਾਂ ਵਿੱਚ ਨਾ, ਸਾਰਿਆਂ ਵਿੱਚ ਜਦੋਂ ਅਸੀਂ ਗ੍ਰੈਟੀਟਿਊਡ ਵਿੱਚ ਹੁੰਦੇ ਆ ਨਾ, ਤਾਂ ਅਸੀਂ ਲੂਣ ਹਰਾਮੀ ਨਹੀਂ ਹਾਂ। ਇੱਕ ਨਾ ਨਾਹੀ ਲੂਣ। ਕਈ ਇਤਨੇ ਅਕਿਰਤਘਣ ਹੁੰਦੇ ਨੇ, ਉਹਨਾਂ ਦਾ ਜਿਤਨਾ ਭਲਾ ਕਰ ਲੋ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ ਵਾਂਗੂ ਉਹ ਭਲਾ ਸਮਝਦੇ ਨਹੀਂ, ਥੈਂਕਲੈਸ ਹੁੰਦੇ ਨੇ।
ਲੈ ਕੇ ਖਾ ਕੇ ਮੁਕਰ ਜਾਂਦੇ ਨੇ, ਪਰ ਇੱਕ ਨਾ ਨਹੀਂ ਲੋਣ। ਕਈਆਂ ਨੂੰ ਇਹ ਸਮਝ ਹੀ ਨਹੀਂ ਆਉਂਦੀ how to be thankful, gratitude ਵਿੱਚ ਕਿਵੇਂ ਰਹੀਏ। ਇੱਕ ਨਾ ਆਟਾ ਅਗਲਾ, ਇੱਕ ਨਾ ਨਹੀਂ ਲੋਣ, ਅੱਗੇ ਗਏ ਸਿੰਜਾਪਸਨ ਚੋਟਾਂ ਖਾਸੀ ਕੌਣ। ਉਹ ਦਿਨ ਰਾਤ ਮਨ ਉੱਤੇ ਚੋਟਾਂ ਖਾਂਦੇ ਰਹਿੰਦੇ ਨੇ, ਦੁਖੀ ਰਹਿੰਦੇ ਨੇ। ਹੁਣ ਕਬੀਰ ਸਾਹਿਬ ਅੱਗੇ ਸਮਝਾਉਂਦੇ ਨੇ। ਸਾਧ ਸੰਗਤ ਜੀ, ਮੈਂ ਸਾਰੇ ਭੋਜਨ gurbani ਅੰਦਰ ਇਨਗਰੀਡੀਐਂਟਸ ਜਿਹੜੇ ਆਏ ਨੇ, ਮੈਂ ਉਹ ਡਿਸਕਸ ਕਰ ਰਿਹਾ ਤਾਂ ਕਿ ਸਾਡਾ ਇਹ ਸ਼ਬਦ ਸੌਖਾ ਹੋ ਜਾਏ। ਖੂਬ ਖਾਣਾ ਖੀਚੜੀ, ਖੂਬ ਖਾਣਾ ਖੀਚੜੀ, ਜਾ ਮੈਂ ਅੰਮ੍ਰਿਤ ਲੋਨ, ਜਾ ਮੈਂ ਅੰਮ੍ਰਿਤ ਲੋਨ। ਹੇਰਾ ਰੋਟੀ ਕਾਰਨੇ, ਹੇਰਾ ਰੋਟੀ ਕਾਰਨੇ, ਗਲਾ ਕਟਾਵੇ ਕੌਣ, ਗਲਾ ਕਟਾਵੇ ਕੌਣ। ਖੂਬ ਖਾਣਾ ਖੀਚੜੀ, ਜਾ ਮੈਂ ਲੋ। ਉਹ ਖਿਚੜੀ ਚੰਗੀ ਮੀਨਸ ਉਹ ਸਾਦਗੀ ਚੰਗੀ, ਉਹ ਵਾਲਾ ਭੋਜਨ ਅੱਛਾ। ਖਿਚੜੀ ਡਸ not mean really ਖਿਚੜੀ ਚਾਵਲਾਂ ਦੀ, ਸਾਦਾ ਭੋਜਨ ਉਹ ਚੰਗਾ ਜਿਹਦੇ ਵਿੱਚ ਇਤਨਾ ਤੇਰਾ ਅੰਮ੍ਰਿਤ ਰੂਪੀ ਲੂਣ ਪਿਆ ਹੈ ਕਿ ਤੈਨੂੰ ਗ੍ਰੈਟੀਟਿਊਡ ਔਰ thank you ਕਰਨਾ ਆਂਦਾ ਹੈ, ਸ਼ੁਕਰ ਕਰਨਾ ਆਂਦਾ ਹੈ। ਕੰਪਲੇਂਟਸ ਤੇਰੀਆਂ, ਸ਼ਿਕਵੇ ਸ਼ਿਕਾਇਤ ਨਿਹੋਰੇ ਗਿਲੇ ਸ਼ਿਕਵੇ ਖਤਮ। ਸਾਧ ਸੰਗਤ ਜੀ, ਇਹ ਗੱਲਾਂ ਮੈਂ ਇਸ ਤਰ੍ਹਾਂ ਕਿਉਂ ਕਹਿ ਰਿਹਾ? ਕਿਉਂਕਿ ਜਦੋਂ ਤੱਕ ਦਇਆ ਨਹੀਂ ਆਏਗੀ, ਸੰਤੋਖ ਨਹੀਂ ਆਏਗਾ, ਔਰ ਜਿਹਨਾਂ ਦੇ ਅੰਦਰ ਦਇਆ ਨਹੀਂ ਹੈ ਉਹ ਦੂਸਰਿਆਂ ਤੇ ਦਇਆ ਨਹੀਂ ਕਰਨਗੇ, ਔਰ ਜਿਨ੍ਹਾਂ ਦੇ ਕੋਲ ਦਇਆ ਨਹੀਂ ਹੈ ਉਹ ਸੰਤੋਖੀ ਨਹੀਂ ਹੋਣਗੇ, ਔਰ ਜੋ ਇਨਸਾਨ ਸੰਤੋਖੀ ਨਹੀਂ ਹੋਏਗਾ ਉਹ ਕਹੇਗਾ ਮੇਰਾ ਪਾਣੀ ਭਰ ਜਾਓ, ਮੇਰੇ ਹੀ ਸਰੀਰ ਦਾ ਸਾਰਾ ਸੁੱਖ ਕਰੋ, ਜਾਂ ਮੇਰਾ ਟੱਬਰ ਦਾ ਸੋਚੋ, ਮੇਰੇ ਹੀ ਸੁੱਖਾਂ ਆਰਾਮਾਂ ਦੀ, ਮੇਰੀ ਸੈਲਫਿਸ਼ਨੈਸ ਦਾ ਕੁਝ ਸੋਚੋ। ਉਹ ਦੂਜਿਆਂ ਵਾਸਤੇ ਕੰਮ ਨਹੀਂ ਆ ਸਕਦਾ, ਕਿਉਂਕਿ ਉਹ ਸੰਤੋਖ ਆਪਣੇ ਤੇ ਲਗਾ ਹੀ ਨਹੀਂ ਪਾਇਆ। ਉਹ ਦੂਜਿਆਂ ਨੂੰ ਕਹੇਗਾ ਇਹਨੂੰ ਦੇਣ ਦੀ ਹੋਰ ਕੀ ਲੋੜ ਹੈ, ਬੜਾ ਹੈ ਇਹਨਾਂ ਕੋਲ। ਉਹ ਦੂਸਰਿਆਂ ਤੇ ਸੰਤੋਖ ਕਰ ਦੇਗਾ ਔਰ ਆਪਣੇ ਤੇ ਦਇਆ ਕਰਵਾਏਗਾ। ਹੋਣਾ ਚਾਹੀਦਾ ਹੈ ਆਪਣੇ ਤੇ ਸੰਤੋਖ ਸਿੱਖ ਤਾਂ ਕਿ ਦੂਜਿਆਂ ਤੇ ਤੂੰ ਦਇਆ ਕਰ ਸਕੇ। You can extend your loving hands, you can extend your loving being towards others. ਉਹਨੂੰ ਭਾਖਿਆ ਭਾਉ ਅਪਾਰ ਕਹਿੰਦੇ ਨੇ, ਦੂਸਰਿਆਂ ਵਾਸਤੇ ਪਿਆਰ ਵਿੱਚ ਓਵਰਫਲੋ ਕਰਨਾ। ਮੇਰੀ ਜੱਫੀ 'ਚ ਕੋਈ ਇੱਕ ਵਾਰੀ ਆ ਜਾਏ, ਮੈਂ ਉਹਨੂੰ ਬਾਹਰ ਨਾ ਜਾਣ ਦਿਆਂ।
ਮੈਂ ਆਪਣਾ ਕਲਾਵਾ ਇੰਨਾ ਵੱਡਾ ਕਰ ਲਵਾਂ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਣ ਪਾਈਐ, ਕਹੁ ਨਾਨਕ ਬਾਹਾ ਲੁਡਾਈਐ। ਇਸ ਤਰ੍ਹਾਂ ਮਨ ਵੱਡਾ ਹੋ ਜਾਂਦਾ ਹੈ, ਮਨ ਤਕੜਾ ਹੋ ਜਾਂਦਾ ਹੈ ਔਰ ਅਸੀਂ ਹਰ ਹਾਲਤ, ਹਰ ਸਿਚੁਏਸ਼ਨ ਵਿੱਚ ਰਹਿਣਾ ਸਿੱਖ ਜਾਂਦੇ ਹਾਂ। ਸਾਧ ਸੰਗਤ ਜੀ, ਖੂਬ ਖਾਣਾ ਖੀਚਰੀ ਜਾਮੈ ਅੰਮ੍ਰਿਤ ਲੋਨ, ਗ੍ਰੈਟੀਟਿਊਡ ਸਿੱਖ ਜਾਂਦੇ ਹਾਂ। ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ? ਹੇਰਾ ਫੇਰੀ ਦੀ ਰੋਟੀ, ਹੇਰਾ ਫੇਰੀ ਦੀ ਰੋਟੀ ਹੁੰਦਾ ਲੋਭੀ ਲਾਲਚੀ, ਦੂਸਰਿਆਂ ਦਾ ਖੂਨ ਚੂਸਣ ਵਾਲੀ। ਅਸੀਂ ਘਰਾਂ ਵਿੱਚ ਇੱਕ ਦੂਸਰੇ ਨੂੰ ਨਾ ਡਰਾ ਕੇ ਰੱਖਦੇ ਹਾਂ, ਲਾਈਕ ਸਕੇਅਰ ਕਰੋਜ਼। ਸਕੇਅਰ ਕਰੋ ਖੇਤਾਂ ਵਿੱਚ ਤੁਸੀਂ ਦੇਖਿਆ ਹੋਣਾ ਇਸ ਤਰ੍ਹਾਂ ਬਣਿਆ ਹੁੰਦਾ ਹੈ, ਉਹ ਜਾਨਵਰਾਂ ਨੂੰ ਡਰਾਉਣ ਵਾਸਤੇ ਕੀਤਾ ਹੁੰਦਾ ਹੈ। ਅਸੀਂ ਘਰਾਂ ਵਿੱਚ ਇੱਕ ਦੂਜੇ ਦੇ ਵਾਸਤੇ ਸਕੇਅਰ ਕਰੋ ਬਣ ਗਏ ਹਾਂ, ਲੇਕਿਨ ਲਵਿੰਗ ਬੀਇੰਗ ਨਹੀਂ ਬਣੇ ਹਾਂ। ਸੋ ਇਹ ਸਾਰੇ ਜਿਤਨੇ ਵੀ ਇਨਗਰੀਡੀਐਂਟਸ ਮੈਂ ਤੁਹਾਡੇ ਨਾਲ ਸਾਂਝ ਕੀਤੇ ਨੇ, ਇਹ ਸਾਰੇ ਅੰਦਰ ਦੀ ਗੱਲ ਚੱਲ ਰਹੀ ਹੈ। ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ ਪਦਾ ਰਹਾਉ 'ਚ ਕਿ ਮੈਂ ਅਡੋਲਤਾ ਵਾਲੀ ਗੋਪਾਲਕ ਤੇਰੇ ਕੋਲੋਂ ਮੱਤ ਮੰਗਣ ਆਇਆ ਹਾਂ, ਕਿਉਂਕਿ ਮੇਰੀ ਇਹਦੇ ਨਾ ਹੋਣ ਦੇ ਕਾਰਨ ਪਲ ਪਲ ਜੰਮਣ ਮਰਨ ਹੁੰਦਾ, ਮੈਂ ਇੰਬੈਲੈਂਸ ਰਹਿੰਦਾ, ਅਨਸਟੇਬਿਲਿਟੀ 'ਚ ਰਹਿੰਦਾ ਵਾਂ ਔਰ ਮੈਂ ਸਟੇਬਲ ਅਵਸਥਾ ਪ੍ਰਾਪਤ ਨਹੀਂ ਕਰਦਾ। ਮੈਨੂੰ ਹਮੇਸ਼ਾ ਸਦੀਵੀ ਭਗਤ ਅਵਸਥਾ ਦਿਓ ਤਾਂ ਕਿ ਮੈਂ ਵਿਸ਼ਰਾਮੀ 'ਚ ਆ ਜਾਵਾਂ ਔਰ ਹਮੇਸ਼ਾ ਖੇੜੇ ਵਿੱਚ ਰਹਾਂ। ਇਹ ਸ਼ਬਦ ਦਾ ਰਹਾਉ ਹੈ। ਗੋਪਾਲ ਮਨ ਦੀ ਧਰਤੀ ਨੂੰ ਪਾਲਣ ਵਾਲੀ ਅੰਮ੍ਰਿਤਮਈ ਸੁਮਤ ਰੂਪੀ ਮਤ, ਜਿਹਦੇ ਨਾਲ ਸਾਰੇ ਮੇਰੇ ਆਰਗਨਸ, ਮੇਰੇ ਇੰਦਰੇ ਗਿਆਨਿੰਦਰੇ ਅਡੋਲ ਹੋ ਜਾਂਦੇ ਨੇ। ਤ੍ਰਿਸ਼ਨਾ ਔਰ ਭਟਕਣਾ ਤੋਂ ਮਨੁੱਖ ਸ਼ੋਰ ਸ਼ਾਟ ਬਚ ਜਾਂਦਾ ਹੈ, ਕਾਜ ਸੰਵਰ ਹੀ ਜਾਂਦਾ ਹੈ। ਸਾਧ ਸੰਗਤ ਜੀ, ਕਾਜ ਸਵਾਰਨ ਬਾਰੇ ਬੜੇ ਸਾਰੇ ਸ਼ਬਦ ਨੇ। ਜਿਸ ਕੰਟੈਕਸਟ ਵਿੱਚ ਕਾਜ ਸਵਾਰਨ ਦੀ ਗੱਲ ਆਏਗੀ, ਉਸ ਕੰਟੈਕਸਟ ਵਿੱਚ ਨਾ ਇੱਕ ਨਾ ਇੱਕ ਪੁਆਇੰਟ ਐਸਾ ਹੋਏਗਾ, ਗੁਰੂ ਸਾਹਿਬ ਇਸ ਸ਼ਬਦ ਵਿੱਚ ਕਿਹੜਾ ਕਾਜ ਸਵਾਰਨ ਹੈ। ਅਸੀਂ ਸਾਰਿਆਂ ਨੇ ਇੱਕ ਕਾਮਨ ਗੱਲ ਮੰਨੀ ਹੋਈ ਹੈ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਇਹ ਵਿਆਹ ਸ਼ਾਦੀਆਂ ਵਾਲੇ ਦਿਨਾਂ ਵਿੱਚ ਪੜ੍ਹਿਆ ਜਾਂਦਾ ਹੈ ਔਰ ਅਸੀਂ ਸਾਰੇ ਸਮਝ ਰਹੇ ਹੁੰਦੇ ਹਾਂ ਇਹ ਅੱਜ ਵਿਆਹ ਹੈ, ਇਹ ਵਿਆਹ ਦਾ ਕਾਜ ਸਵਾਰ ਦਿਓ। ਔਰ ਅਸੀਂ ਮਿਸਅੰਡਰਸਟੂਡ ਹੁੰਦੇ ਹਾਂ ਕਿਹੜੇ ਕਾਜ ਦੀ। ਫੋਰ ਐਗਜ਼ਾਮਪਲ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, तुम अपना काम चाहते हो भी हो जाए तो ਸਤਿਗੁਰ ਕੋ ਬੋਲ ਦੋ। ਕਾਰਜ ਦੇ ਸਵਾਰ, ਉਹ ਕਾਰਜ ਸਵਾਰ ਹੀ ਦਿੰਦੇ ਨੇ। ਹੁਣ ਇਸ ਸ਼ਬਦ ਚੋਂ ਕਾਰਜ, ਜੇ ਸ਼ਬਦ ਵਿਚਾਰਾਂਗੇ ਨਹੀਂ ਤਾਂ ਕਾਰਜ ਨਿਕਲੇਗਾ ਵਿਆਹ ਸ਼ਾਦੀ, ਪਰ ਜੇ ਸ਼ਬਦ ਵਿਚਾਰਾਂਗੇ ਤਾਂ ਕਾਰਜ ਨਿਕਲੇਗਾ ਮੈਨੂੰ ਨਾ ਨਿਰਭਉ ਕਰ ਦਿਓ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਅੱਗੇ ਕੀ ਕਹਿੰਦੇ ਨੇ? ਭੈ ਡਰ, ਫੀਅਰ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਮੇਰਾ ਇੱਕ ਕਾਰਜ ਸੀ, ਤੁਹਾਡੇ ਕੋਲ ਮੈਂ ਆਇਆ ਸੀ, ਕਾਈਂਡਲੀ ਮੇਕ ਮੀ ਫੀਅਰਲੈਸ, ਮੈਨੂੰ ਨਿਰਭਉ ਬਣਾ ਦਿਓ, ਇਹ ਮੇਰਾ ਕਾਰਜ ਹੈ।
And Guru grants the wisdom. ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਗੁਰੂ ਡਰ ਗਵਾ ਦਿੰਦਾ, ਖਤਮ ਕਰ ਦਿੰਦਾ, ਕਿਉਂਕਿ ਗੁਰੂ ਰੱਬ ਜੀ ਨਿਰਭਉ ਨੇ ਔਰ ਮੈਨੂੰ ਵੀ ਨਿਰਭਉ ਸਿਖਾ ਸਕਦੇ ਨੇ। ਨਿਰਭਉ ਜਪੈ ਸਗਲ ਭਉ ਮਿਟੈ, ਕੋਈ ਡਰ ਹੀ ਨਹੀਂ ਰਿਹਾ। ਗੁਰੂ ਪਾਤਸ਼ਾਹ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਾ ਤਾਂ ਤੂੰ ਕਿਸੇ ਨੂੰ ਡਰਾਇਆ ਕਰ, ਨਹਿ ਭੈ ਮਾਨਤਾ, ਨਾ ਡਰਿਆ ਕਰ। ਕਹੁ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਗੁਰਦੁਆਰੇ ਬੈਠ ਕੇ ਸੰਗਤਾਂ ਨੂੰ ਡਰਾਉਂਦੇ ਰਹਿੰਦੇ, ਸਾਧ ਸੰਗਤ ਜੀ ਭੂਤ ਹੁੰਦੇ ਨੇ, ਫਲਾਣਾ ਪਾਠ ਕਰਿਆ ਕਰੋ, ਫਲਾਣੀ ਜਗ੍ਹਾ ਜਾਇਆ ਕਰੋ, ਫਿਰ ਭੂਤ ਨਹੀਂ ਚੰਬੜਨਗੇ। ਜੇ ਅਸੀਂ ਬਿਲਕੁਲ ਕਲੀਅਰ ਕਰੀਏ ਸੰਗਤ ਦੇ ਨਾਲ, ਸਾਧ ਸੰਗਤ ਜੀ, ਨਾ ਆਤਮਾ ਬਾਹਰ ਨਿਕਲਦੀ ਹੈ, ਨਾ ਭੂਤ ਪ੍ਰੇਤ ਹੁੰਦੇ ਨੇ। ਗੱਲ ਸਿੰਪਲ ਹੋ ਗਈ, ਸਾਦੀ ਹੋ ਗਈ, ਸੌਖੇ ਹੋ ਗਏ, ਡਰ ਨਿਕਲ ਗਿਆ। ਆਸ-ਪਾਸ ਜਿਹੜੇ ਅਸੀਂ ਇੱਕ ਦੂਜੇ ਦੇ ਨਾਲ ਮਿਸਬਿਹੇਵ ਕਰਦੇ ਹਾਂ, ਇਹ ਭੂਤਾਂ ਪ੍ਰੇਤਾਂ ਵਾਲਾ ਕਰਦੇ ਹਾਂ, ਇਹ ਨਾ ਕਰਿਆ ਕਰੀਏ। ਹੁਣ ਪਦਾ ਪਹਿਲਾ, ਕਾਜ ਸਵਾਰਨ ਲਈ ਇਸ ਸ਼ਬਦ ਵਿੱਚ ਸ਼ਬਦ ਸੰਤੋਖੀ ਸੁਰਤ ਮਤ ਬੁੱਧ ਦੀ ਸ੍ਰਿਸ਼ਟੀ ਵਾਲੀ ਸੁਚੱਜੀ ਮਤ ਮੰਗੀ ਹੈ। ਸਾਧ ਸੰਗਤ ਜੀ, ਦਾਲ ਦਾ ਮੈਨਾ ਮੈਂ ਡੁਐਲਿਟੀ ਵਰਗੇ ਜਮ ਨੂੰ ਦਲ ਦੇਣ ਵਾਲੀ ਗੱਲ ਕਿਉਂ ਕੀਤੀ? ਕਿਉਂਕਿ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਬੀਓ ਬੀਜ ਪਤ ਲੈ ਗਏ, ਅਬ ਕਿਉਂ ਉਗਵੇ ਦਾਲ। ਜਿਸ ਗੱਲ ਨਾਲ ਮੇਰੀ ਪੱਤ ਲੁੱਟੀ ਜਾਂਦੀ ਹੈ ਤਾਂ ਫਿਰ ਦਾਲ ਨਹੀਂ ਉਗਦੀ ਹੈ। ਜਿਸ ਦਾਲ ਦੀ ਮੰਗ ਕੀਤੀ ਹੈ ਉਸ ਦਾਲ ਵਿੱਚ ਪੱਤ ਨੂੰ ਬਚਾਉਣ ਦੀ ਗੱਲ ਕੀਤੀ ਹੈ। ਮੇਰੀ ਪੱਤ ਨਾ ਲੁੱਟੀ ਜਾਏ, ਵਿਕਾਰਾਂ ਤੋਂ, ਜਮਾਂ ਤੋਂ, ਮੇਰੀ ਦਰੋਪਤੀ ਨੂੰ ਨਗਨ ਨਾ ਕੀਤਾ ਜਾਏ, ਚੀਰ ਹਰਨ ਉਹਦਾ ਨਾ ਹੋਵੇ, ਇਸ ਕਰਕੇ ਉਹ ਵਾਲੀ ਮੱਤ ਮੰਗਣਾ, ਉਹ ਵਾਲੀ ਮੱਤ ਮੰਗਣ ਵੇਲੇ ਉਹ ਵਾਲੇ ਦਾਲ ਦੇ ਦਾਣੇ ਨੂੰ ਦਲ ਦਿੱਤਾ। ਮੀਨਸ ਉਸ ਡੁਐਲਿਟੀ ਵਾਲੇ, ਦੁਬਿਧਾ ਵਾਲੇ ਖਿਆਲ ਤੋਂ ਮੁਕਤ ਹੋ ਗਏ। ਦਾਲ ਮੰਗੀ ਹੈ, ਸੰਤੋਖ ਦਾ ਆਟਾ ਮੰਗਿਆ, ਨੋ ਲਾਲਚ, ਨੋ ਤ੍ਰਿਸ਼ਨਾ, ਨੋ ਅਕਿਰਤ ਘਾਣ, ਰਾਦਰ ਸਬਰ ਸੰਤੋਖ ਮੰਗਿਆ। ਦਾਲ ਸੀਧਾ ਮਾਂਗੋ ਕੀਓ, ਹਮਰਾ ਖੁਸ਼ੀ ਕਰਨੇ ਜੀਓ। ਹਮੇਸ਼ਾ ਮਨ ਸੰਤੋਖੀ ਖੇੜੇ ਵਿੱਚ ਰਹਿੰਦਾ ਹੈ। ਖੇੜੇ ਵਿੱਚ ਸੱਚ ਦੇ ਮਾਰਗ ਤੇ ਟੁਰਨ ਲਈ ਅੱਗੇ ਕਹਿੰਦੇ ਨੇ, ਪਨੀਆ ਛਾਦਨ ਨੀਕਾ। ਮੈਂ ਹਮੇਸ਼ਾ ਖੇੜੇ 'ਚ ਰਹਿਣਾ ਚਾਹੁੰਦਾ ਨਾ, ਤਾਂ ਮੈਨੂੰ ਵਿਕਾਰਾਂ ਕੋਲੋਂ ਬਚ ਕੇ ਰਹਿਣਾ ਪਏਗਾ। ਸਾਧ ਸੰਗਤ ਜੀ, ਸਾਡੇ ਚਾਰੋਂ ਪਾਸੇ ਕੋਈ ਵੀ ਮਨੁੱਖ ਕੋਈ ਵੀ ਨਿੱਕੀ ਜਿਹੀ ਵੀ ਗਲਤੀ ਕਰੇ ਨਾ, ਅਸੀਂ ਡਿਸਟਰਬ ਹੋ ਜਾਂਦੇ ਹਾਂ। ਤੁਸੀਂ ਚੰਗਾ ਭਲਾ ਆਪਣੇ ਘਰੋਂ ਨਿਕਲੋ ਔਰ ਆਪਣੀ ਵਧੀਆ ਲੱਖਾਂ ਕਰੋੜਾਂ ਦੀ ਕਾਰ ਤੇ ਬੈਠ ਕੇ ਜਾਓ, ਔਰ ਤੁਸੀਂ ਖਾਧਾ ਪੀਤਾ ਹੋਇਆ, ਤੁਸੀਂ ਬੜੇ ਖੁਸ਼ ਹੋ, ਪਰ ਜਿੱਥੇ ਜਾ ਕੇ ਤੁਸੀਂ ਕਾਰ ਖੜੀ ਕਰਨੀ ਆ, ਉੱਥੇ ਕਿਸੇ ਹੋਰ ਨੇ ਗਲਤ ਕਾਰ ਖੜੀ ਕੀਤੀ ਹੋਈ ਹੈ। Now you are disturbed. ਜਿਹੜਾ ਕਾਰ ਖੜੀ ਕਰ ਗਿਆ, ਪ੍ਰੈਜ਼ੈਂਟ ਵੀ ਨਹੀਂ ਹੈ। ਤੁਸੀਂ 10 ਗਾਲਾਂ ਕੱਢੋਗੇ, ਪਤਾ ਨਹੀਂ ਕਿਤਨੀਆਂ ਗੱਲਾਂ ਕਰੋਗੇ, ਡਿਸਟਰਬ ਹੋ ਗਏ। ਹਮੇਸ਼ਾ ਸਦੀਵੀ ਖੇੜੇ ਦੀ ਅਵਸਥਾ 'ਚ ਰਹਿਣ ਵਾਸਤੇ ਲੋਕਾਂ ਦੇ, ਪਬਲਿਕ ਦੇ, ਦੁਨੀਆ ਦੇ, ਦੂਜਿਆਂ ਦੇ ਔਗੁਣ ਦੇਖੇਗਾ ਨਾ, ਤਾਂ ਨਹੀਂ ਰਹਿ ਪਾਏਗਾ ਉਸ ਅਵਸਥਾ 'ਚ। ਜੇ ਸਦੀਵੀ ਖੇੜਾ ਚਾਹੁੰਦਾ ਹੈ ਤਾਂ ਤੂੰ ਵੇਖ ਕੇ ਅਣਡਿੱਠ ਕਰਨ ਵਾਲੀ ਮੱਤ ਲੈ। Don't comment on others.
Don't judge others and don't comment on others. Means ਮੈਨੂੰ ਉਹ ਅਵਗੁਣ ਨਹੀਂ ਕਰਨਾ, ਪਰ ਮੈਂ ਲੋਕਾਂ ਚੋਂ ਅਵਗੁਣ ਦੇਖ ਦੇਖ ਕੇ ਉਹਨਾਂ ਦੇ ਬਾਰੇ ਕਮੈਂਟ ਕਰਦਾ ਰਵਾਂ, ਤਾਂ ਮੇਰਾ ਆਪਣਾ ਅਵਗੁਣ ਦੇਖਣ ਵਾਲੀ ਅਕਲ ਮਤ ਨਹੀਂ ਆਏਗੀ। ਜਿਵੇਂ ਦੁਨਿਆਵੀ ਪਦਾਰਥ ਮੰਗੇ, ਆਪਣੇ ਅਵਗੁਣਾਂ ਵੱਲ ਧਿਆਨ ਹੀ ਨਹੀਂ ਰਿਹਾ, ਤ੍ਰਿਸ਼ਨਾ ਕਦੇ ਨਹੀਂ ਮੁੱਕੇਗੀ। ਸੋ ਕਹਿੰਦੇ ਨੇ ਪਨੀਆ ਛਾਦਨ ਨੀਕਾ। ਹੁਣ ਮੈਂ ਨਿਰੰਤਰ ਮੈਂ ਖੁਸ਼ੀ ਸਦੀਵੀ ਵਾਲੀ ਪਲੀਜ਼ ਅਵਸਥਾ ਚ ਰਵਾਂ, ਇਸ ਕਰਕੇ ਮੈਨੂੰ ਨਾ ਸੱਚ ਦੇ ਮਾਰਗ ਤੇ ਟੁਰਨ ਵਾਲੀ ਨਿਰੰਤਰ ਅਕਲ ਚਾਹੀਦੀ ਹੈ। ਪਨੀਆ ਛਾਦਨ ਨੀਕਾ, ਨਿਰੰਤਰ ਮੇਰੀ ਮੱਤ ਤੇ ਤੁਹਾਡੀ ਮੱਤ ਦਾ ਪ੍ਰੇਮ ਪਟੋਲਾ ਤੈਸ਼ਾ ਦਿੱਤਾ ਢੱਕਣ ਕੂ ਪਤ ਮੇਰੀ ਵਾਲਾ ਮੈਨੂੰ ਚੋਲਾ ਚਾਹੀਦਾ। ਪਨੀਆ ਛਾਦਨ ਨੀਕਾ ਅਨਾਜ ਮੰਗੋ ਸਤ ਸੀਕਾ, ਮੈਂ ਆਪਣੀ ਵਧੀਆ ਧਰਤੀ ਬਣਾ ਸਕਾਂ ਤਾਂ ਕਿ ਮੇਰੀ ਧਰਤੀ ਤੋਂ ਮੈਨੂੰ ਵਧੀਆ ਤੋਂ ਵਧੀਆ ਮੈਟਲਸ ਦਾ, ਓਰਸ ਦਾ ਵਧੀਆ ਭੋਜਨ ਸੰਤੋਖ ਮਿਲ ਸਕੇ। ਸਾਧ ਸੰਗਤ ਜੀ, ਮੈਟਲਸ ਔਰ ਓਰਸ ਮੇਰੀ ਮਨ ਦੀ ਧਰਤੀ ਦੇ ਕੀ ਨੇ? ਦਇਆ, ਧਰਮ, ਸੰਤੋਖ, ਸਬਰ, ਹਲੀਮੀ, ਮਿੱਠਾ ਬੋਲਣਾ, ਨਮਰਤਾ, ਪੇਸ਼ੈਂਸ, ਟੋਲਰੈਂਸ, ਫੋਰਗਿਵਨੈਸ, ਇਹ ਸਾਰੇ ਕੀ ਨੇ? ਮਨ ਦੀ ਧਰਤੀ ਨੂੰ ਵਧੀਆ ਬਣਾਉਣਾ। ਔਰ ਇਹ ਵਧੀਆ ਜਿਤਨੀ ਬਣਦੀ ਹੈ ਉਤਨਾ ਸੰਤੋਖ ਦਾ ਆਟਾ, ਸੰਤੋਖ ਦਾ ਦਾਲ, ਸੰਤੋਖ ਦਾ ਘਿਓ, ਸੰਤੋਖ ਦਾ ਭੋਜਨ ਬਣਦਾ ਹੈ। ਔਰ ਜਿਤਨਾ ਮੈਂ ਸੰਤੋਖ ਨੂੰ ਖਾਂਦਾ ਹਾਂ, ਉਤਨਾ ਮੈਂ ਸੰਤੋਖੀ ਹੁੰਦਾ ਜਾਂਦਾ, ਉਤਨਾ ਮੈਂ ਕਲਯੁਗ ਤੋਂ ਸੰਤੋਖ ਅੰਦਰ ਪਹੁੰਚ ਜਾਂਦਾ। ਉਹਨੂੰ ਕਹਿੰਦੇ ਨੇ ਸਤਯੁਗ ਰਥ ਸੰਤੋਖ ਕਾ। ਸਾਧ ਸੰਗਤ ਜੀ, ਜੀਂਦੇ ਜੀ ਅੱਜ ਹੁਣੇ ਸਤਯੁਗੀ ਅਵਸਥਾ 'ਚ ਜਾ ਸਕਦੇ ਹਾਂ ਜੇ ਕਲਯੁਗੀ ਅਵਸਥਾ ਦੇ ਸਿੰਪਟਮਸ ਨੂੰ ਵਿਚਾਰਾਂ ਔਰ ਜੇ ਮੈਂ ਇਹਨਾਂ ਤੋਂ ਛੁੱਟਣਾ ਚਾਹੁੰਦਾ ਹਾਂ। ਇਹਨੂੰ ਕਹਿੰਦੇ ਨੇ ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾਏ। ਜੋ ਸਤਿਗੁਰ ਦੀ ਮੱਤ ਲੈ ਲੈਂਦਾ, ਉਹ ਆਪਣਾ ਯੁੱਗ ਦਾ ਫੇਰ ਵਟਾ ਲੈਂਦਾ, ਉਹ ਆਪਣੇ ਆਪ ਨੂੰ ਕਲਯੁਗ ਤੋਂ ਸਤਯੁਗ ਵਿੱਚ ਲਿਜਾਣ ਜੋਗਾ ਹੋ ਜਾਂਦਾ ਹੈ। ਸਤਯੁਗ ਦਾ ਬਹਿਣਾ gurbani ਅੰਦਰ ਹੈ ਸੰਤੋਖੀ ਹੋਣਾ। ਰੋਜ਼ ਆਸਾ ਕੀ ਵਾਰ ਪੜ੍ਹਦੇ ਹਾਂ, ਸਤਯੁਗ ਰਥ ਸੰਤੋਖ ਕਾ, ਧਰਮ ਅੱਗੇ ਰਥਵਾ। ਉਹ ਸੱਚ ਦੇ ਮਾਰਗ ਨੂੰ ਨਿਰੰਤਰ ਪਨੀਆ ਛਾਦਨ ਨੀਕਾ ਆਪਣੇ ਆਪ ਨੂੰ ਉਸੇ ਟੋਰਦਾ ਹੈ। ਗਊ ਭੈਂਸ ਮੰਗੂ ਲਾਵੇਰੀ, ਉਹ ਸੁਚੱਜੀ ਮਤ ਮੰਗਦਾ ਜਿਹਦੇ ਨਾਲ ਹਮੇਸ਼ਾ ਦੁੱਧ ਰੂਪੀ ਅੰਮ੍ਰਿਤ ਉਹਨੂੰ ਵਿਜ਼ਡਮ ਮਿਲਦੀ ਰਹਿੰਦੀ ਹੈ। ਇੱਕ ਤਾਜਨ ਤੁਰੀ ਚੰਗੇਰੀ, ਉਹ ਸੱਚ ਦੀ ਘੋੜੀ ਤੇ ਚੜ੍ਹਿਆ ਹੀ ਰਹਿੰਦਾ, ਹਮੇਸ਼ਾ ਸੱਚ ਦਾ ਵਪਾਰ ਕਰਦਾ। ਉਹਨੂੰ ਕਹਿੰਦੇ ਨੇ ਵਣਜ ਕਰੋ ਵਣਜਾਰਿਓ। ਅਸੀਂ ਇਸ ਨੂੰ ਪੜ੍ਹਿਆ ਵੀ ਸੀ, ਵਣਜ ਕਰੋ ਵਣਜਾਰਿਓ ਵਖਰ ਲਿਓ ਸਮਾਲ, ਵਣਜ ਕਰੋ ਵਣਜਾਰਿਓ ਵਖਰ ਲਿਓ ਸਮਾਲ, ਤੈਸੀ ਵਸਤ ਵਿਸਾਈਐ ਜੈਸੀ ਨਿਬਹੈ ਨਾਲ। ਤੈਸੀ ਵਸਤ ਵਿਸਾਹੀਐ ਜੈਸੀ ਨਿਬਹੈ ਨਾਲ। ਅੱਗੇ ਸ਼ਾਹ ਸੁਜਾਨ ਹੈ ਲੈਸੀ ਵਸਤ ਸਮਾਲ। ਅੱਗੇ ਸ਼ਾਹ ਸੁਜਾਨ ਹੈ ਲੈਸੀ ਵਸਤ ਸਮਾਲ। ਭਾਈ ਰੇ ਰਾਮ ਕਹੋ ਚਿਤ ਲਾਏ, ਭਾਈ ਰੇ ਰਾਮ ਕਹੋ ਚਿਤ ਲਾਏ। ਹਰ ਜਸ ਵਖਰ ਲੈ ਚਲੋ, ਹਰ ਜਸ ਵਖਰ ਲੈ ਚਲੋ। ਸ਼ੋ ਦੇਖੈ ਪਤੀਆਏ, ਸ਼ੋ ਦੇਖੈ ਪਤੀਆਏ। ਸੱਚ ਦਾ ਵਪਾਰ ਕਰ। ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ। ਵਖਰ ਕੀ ਹੈ? ਚੰਗੇ ਗੁਣ ਸੰਭਾਲ ਲੈ। ਸੰਤੋਖ ਸਭ ਤੋਂ ਵਧੀਆ ਗੁਣ ਹੈ। ਸਾਰੇ ਹੀ ਗੁਣ ਚੰਗੇ ਹੁੰਦੇ ਨੇ, ਪਰ ਇਸ ਸ਼ਬਦ ਦੇ ਅੰਦਰ ਸਾਰਾ ਗੱਲ ਚੱਲ ਰਹੀ ਹੈ ਸੰਤੋਖ ਦਾ ਆਟਾ, ਸੰਤੋਖ ਦਾ ਘਿਓ। ਸੰਤੋਖ ਤੂੰ ਪੱਲੇ ਬੰਨ ਲੈ। ਵਣਜ ਕਰੋ ਵਣਜਾਰਿਓ, ਵਖਰ ਲਿਓ ਸੰਭਾਲ, ਤੈਸੀ ਵਸਤ ਵਿਸਾਈਐ ਜੈਸੀ ਨਿਭੈ ਨਾਲ। ਜਿੱਥੇ ਜਾਵਾਂਗਾ ਸੰਤੋਖ ਮੇਰੇ ਨਾਲ ਜਾਏਗਾ, ਮੈਂ ਦੁਖੀ ਨਹੀਂ ਹੋਵਾਂਗਾ। ਸਾਧ ਸੰਗਤ ਜੀ, ਜਦੋਂ ਵਿਆਹ ਸ਼ਾਦੀ ਤੇ ਤੁਸੀਂ ਦੇਖਦੇ ਹੋ ਨਾ, ਲੋਕੀ ਲਾਈਨਾਂ ਤੋੜ ਕੇ ਕਿਸ ਤਰ੍ਹਾਂ ਆਪਣਿਆਂ ਨੂੰ ਹੀ ਧੱਕਾ ਦੇ ਕੇ ਪਲੇਟ ਚੁੱਕਦੇ ਨੇ। ਜੇ ਤੁਹਾਡੇ ਕੋਲ ਸੰਤੋਖ ਦਾ ਭੋਜਨ ਹੈ ਅੰਦਰ ਨਾਲ, ਤੈਸੀ ਵਸਤ ਵਿਸਾਈਏ ਜੈਸੀ ਨਿਭੈ ਨਾਲ, ਉੱਥੇ ਸੰਤੋਖ ਕੰਮ ਆਏਗਾ। कोई बात नहीं, आप सब लाइन पे लग जाओ, ले लो, मैं आपके बाद में आराम से ले लूँगा, don't worry, ਮੈਂ ਘਰੋਂ ਭੁੱਖਾ ਨਹੀਂ ਹਾਂ, ਮੈਨੂੰ ਇੰਨੀ ਕੋਈ ਮੁਸੀਬਤ ਨਹੀਂ ਪਈ ਹੋਈ। ਬਲਕਿ ਕਿਸੇ ਨੂੰ ਆਪਣੀ ਟਰਨ ਵੀ ਦੇ ਦਿਆਂਗੇ। ਬੱਸ ਤੇ ਚੜ੍ਹਦੇ ਹਾਂ, ਲਾਈਨ ਤੋੜ ਕੇ ਚੜ੍ਹਦੇ ਹਾਂ, ਕਿਸੇ ਨੂੰ ਆਪਣਾ ਚਾਂਸ ਵੀ ਦੇ ਦਿਆਂਗੇ। ਬੱਸ ਤੇ ਬੈਠਦੇ ਹਾਂ, ਬੀਬੀਆਂ ਨੂੰ ਬੈਠਣ ਨਹੀਂ ਦਿੰਦੇ, ਮੈਟਰੋ ਤੇ ਬੈਠਦੇ ਹਾਂ, ਬੈਠਣ ਨਹੀਂ ਦਿੰਦੇ ਹਾਂ, ਲੋੜਵੰਦਾਂ ਨੂੰ ਬੈਠਣ ਨਹੀਂ ਥਾਂ ਦਿਆਂਗੇ, ਕਿਉਂਕਿ ਅੰਦਰ ਹੈ ਸਬਰ ਸੰਤੋਖ। ਤੈਸੀ ਵਸਤ ਵਿਸਾਈਏ ਜੈਸੀ ਨਿਭੈ ਨਾਲ, ਅੱਗੇ ਸ਼ਾਹ ਸੁਜਾਣਾ ਲੈਸੀ ਵਸਤ ਸੰਭਾਲ। ਰੱਬ ਜੀ ਤੈਨੂੰ ਦੇਖਦੇ ਪਏ ਨੇ, ਤੈਨੂੰ ਅੱਜ ਹੀ ਰੱਬ ਜੀ ਦੇਖਦੇ ਪਏ ਨੇ, ਮਰਨ ਤੋਂ ਬਾਅਦ ਅੱਗੇ ਨਹੀਂ ਹੁੰਦਾ, ਅੱਜ ਹੀ ਦੇਖਦੇ ਪਏ ਨੇ ਔਰ ਅੱਜ ਹੀ ਤੈਨੂੰ ਗਲੇ ਲਾ ਲੈਂਦੇ ਨੇ। You are ਪ੍ਰਵਾਨ ਰੱਬ ਦੀ ਨਜ਼ਰ ਵਿੱਚ। ਭਾਈ ਰੇ ਰਾਮ ਕੋ ਚਿਤ ਲਾਏ, ਇਹਨੂੰ ਰਾਮ ਕੋ ਚਿਤ ਲਾਏ ਕਹਿੰਦੇ ਨੇ। ਮੀਨਸ ਇੱਥੋਂ ਸਿਰਫ ਬੋਲਣਾ ਨਹੀਂ, ਸੰਤੋਖੀ ਹੋ ਜਾਣਾ। ਅੱਜ ਦੇ ਟੌਪਿਕ ਵਿੱਚ ਰਾਮ ਕਹੋ ਚਿਤ ਲਾਏ ਹੈ।
ਹਰ ਜਸ ਵੱਖਰ ਲੈ ਚਲੋ, ਚੰਗੇ ਚੰਗੇ ਗੁਣ ਨਾਲ ਲੈ ਕੇ ਚੱਲਿਆ ਕਰ। ਸ਼ੌ ਦੇਖਿਆ ਪਤੀ ਆਏ, ਅੰਦਰ ਦਾ ਸ਼ੌ ਖੁਸ਼ ਹੋ ਜਾਂਦਾ ਹੈ। ਹਮਰਾ ਖੁਸ਼ੀ ਕਰਨ ਨਿਤ ਜੀਓ, ਦਾਲ ਸੀਰਾ ਮੰਗੋ ਘਿਓ, ਹਮਰਾ ਖੁਸ਼ੀ ਕਰਨ ਜੀਓ। ਉਹਦੇ ਉਸ ਸ਼ਬਦ ਵਿੱਚ ਕਹਿੰਦੇ ਨੇ, ਦੋ ਸਿਰ ਮੰਗੂ ਚੂਨਾ ਪਾਓ ਘਿਓ ਸੰਗ ਲੂਣਾ, ਅੱਧ ਸਿਰ ਮੰਗੂ ਦਾਲੇ ਮੋਨੋ ਕੋ ਮੋਕੋ ਦੋਨੋਂ ਵਕਤ ਜਿਵਾਲੇ। ਦੋਨੋਂ ਵਕਤ ਕੀ ਹੁੰਦਾ? ਆਗੇ ਪਾਛੈ, ਇੱਥੇ ਉੱਥੇ, ਦਿਨ ਰਾਤ, ਹਰ ਵੇਲੇ, ਲੋਕ ਪਰਲੋਕ, ਮੀਨਸ ਅੰਦਰੋਂ ਬਾਹਰੋਂ, ਹਰ ਵੇਲੇ ਇੱਕ ਸਦੀਵੀ ਖੇੜਾ ਖੁਸ਼ੀ। ਤੈਸੀ ਵਸ ਵਿਸਾਈਐ ਜੈਸੀ ਨਿਭੈ ਨਾਲ। ਸੋ ਕਹਿੰਦੇ ਨੇ, ਗਊ ਭੈਂਸ ਮੰਗੋ ਲਾਵੇਰੀ, ਤਾਜਨ ਤੁਰੀ ਚੰਗੇਰੀ। ਮੈਂ ਵਪਾਰ ਕਰਦਾ ਹਾਂ ਸੱਚ ਦਾ ਔਰ ਉਹਨੂੰ ਸਭ ਜਗ੍ਹਾ ਨਾਲ ਲੈ ਕੇ ਚੱਲਦਾ ਹਾਂ। ਘਰ ਕੀ ਗੀਹਨ ਚੰਗੀ, ਮੈਂ ਸੁਚੱਜੀ ਮਤ ਮੰਗਦਾ ਹਾਂ। ਧੰਨਾ ਜੀ ਦਾ ਅਸੀਂ ਅੱਜ ਪੁਰਬ ਮਨਾ ਰਹੇ ਹਾਂ 600 ਸਾਲਾ, ਔਰ ਧੰਨਾ ਜੀ ਸੁਚੱਜੀ ਮਤ ਮੰਗਣ ਦੀ ਸਾਰੀ ਦੁਨੀਆ ਨੂੰ ਜਾਚ ਸਿਖਾ ਰਹੇ ਨੇ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਸੋ ਸਾਧ ਸੰਗਤ ਜੀ, ਮੈਨੂੰ ਇਸ ਸ਼ਬਦ ਦਾ ਮੋਰਲ ਸਮਝ ਆਇਆ। ਸੰਤੋਖੀ ਬਿਰਤੀ ਸਦੀਵੀ ਖੇੜੇ 'ਚ ਰੱਖਦੀ ਹੈ। ਉਸ ਲਈ ਸੰਤੋਖੀ ਸੁਰਤ ਮਤ ਬੁੱਧ ਦੀ ਲੋੜ ਪੈਂਦੀ ਹੈ। ਵਿਵੇਕ ਬੁੱਧੀ ਦੀ ਘੋੜੀ ਤੇ ਚੜ੍ਹ ਕੇ ਰਹਿਣਾ ਪੈਂਦਾ ਹੈ। ਸਾਰਾ ਤਨ ਮਨ, ਰੋਮ ਰੋਮ, ਇੰਦਰਾ ਗਿਆਨਿੰਦਰਾ, ਪੂਰਾ ਜੱਗ, ਪੂਰੀ ਮੇਰੀ ਸ੍ਰਿਸ਼ਟੀ, ਪੂਰੀ ਮੇਰੀ ਬਾਡੀ ਅੰਦਰੋਂ ਬਾਹਰੋਂ ਸੰਤੋਖੀ ਹੋ ਜਾਂਦੀ ਹੈ। ਤ੍ਰਿਸ਼ਨਾ ਦੀ ਭਟਕਣਾ ਮੁੱਕ ਜਾਂਦੀ ਹੈ। ਤ੍ਰਿਸ਼ਨਾ ਦੀ ਭਟਕਣਾ ਮੁੱਕਣਾ ਮੀਨਸ ਆਵਣ ਜਾਣ ਰਹੇ ਹੋ। ਤਪਤ ਕੜਾਹਾ ਬੁਝ ਗਿਆ। ਤ੍ਰਿਸ਼ਨਾ ਵਿੱਚ ਤਪਤ ਹੁੰਦੀ ਹੈ, ਪਲ ਪਲ ਜਿਹੜਾ ਆਵਣ ਜਾਣ ਸੀ ਉਹ ਮੁੱਕ ਜਾਂਦਾ ਹੈ। ਇਹ ਅੱਜ ਦੇ ਸ਼ਬਦ ਦਾ ਮੋਰਲ ਸੀ।